ਕੀ ਨਾਮ ਤੁਹਾਡਾ?
ਸੇਵਕ ਨਾਮ ਹੈ ਮੇਰਾ।
ਭਾਈ, ਤੇਰੇ ਤੇ ਜਿਹੜਾ ਹਮਲਾ ਹੋਇਆ, ਕਿੱਥੇ ਦੇ ਰਹਿਣ ਵਾਲੇ ਤੇ ਕਿਵੇਂ ਹੋਇਆ ਹਮਲਾ?
ਪਿੰਡਾਂ ਦੇ ਭਾਈ, ਉਦੋਂ ਤਾਂ ਗਾਣਾ ਤੋਂ ਮਾੜਾ ਮੋਟਾ ਹੋਇਆ ਤੇ ਉਹਦੇ ਨਾਲ ਛੋਟ ਛਟਾ ਹੋ ਗਿਆ ਸੀ।
ਹੂੰ।
ਅੱਜ ਸੜਕ ਤੇ ਖੜਾ ਹੋਇਆ ਸੀ ਮੇਰਾ ਬੇਲੀ ਛੋਟਾ, ਤੇ ਉਹ ਦੋਨੇ ਭਰਾ ਦੋਨੇ ਗਲ ਪੈ ਗਏ।
ਹਾਂ। ਕੀ ਕੋਈ ਫੰਕਸ਼ਨ ਸੀ ਤੁਹਾਡੇ ਘਰੇ?
ਹਾਂਜੀ, ਫੰਕਸ਼ਨ ਸੀ।
ਤੇ ਕੀ ਡੀਜੇ ਨੂੰ ਰੋਕਦੇ ਸੀ, ਕੀ ਕਾਰਨ?
ਹਾਂ, ਨਾ ਨਾ, ਵੈਸੇ ਨੱਚ ਨੱਚਦੇ ਸੀ ਤੇ ਹਾਂਜੀ, ਤੇ ਘਰੇ ਆ ਕੇ ਕਹਿੰਦਾ ਮੈਂ ਉਹ ਵੱਡਾ ਭਰਾ ਹੈ, ਕਹਿੰਦਾ ਹੁਣ ਤੇ ਗਲ ਪੈਣਾ ਮੈਂ, ਹੁਣ ਘਰੇ ਆਪਾਂ ਗਲ ਥੋੜਾ ਪੈਣ ਦਾਂਗੇ।
ਨੱਚਦੇ ਟੱਪਦੇ ਲੜੇ ਨੇ? ਹੂੰ ਹੂੰ। ਹੂੰ ਹੂੰ। ਭਰਾ ਨੂੰ ਕੁੱਟਣ ਆਏ?
ਇਸੇ ਕਰਕੇ, ਹਾਂਜੀ, ਇਸੇ ਕਰਕੇ ਸਮਝਾਇਆ, ਫਿਰ ਭੇਜਦਾ ਤੇ ਹੁਣ ਮੇਰਾ ਛੋਟਾ ਬੇਲੀ ਖੜਾ ਹੋਇਆ ਸੀ ਤੇ ਉਹਦੇ ਦੋਨੇ ਭਰਾ ਕੇ ਗਲ ਪੈ ਗਏ।
ਹੂੰ ਹੂੰ। ਤੇ ਤੁਹਾਡੇ ਤੇ ਹਮਲਾ ਕਿਵੇਂ ਕੀਤਾ?
ਸਾਡੇ ਤੇ ਹਮਲਾ ਉਹਨਾਂ ਨੇ ਕੀਤਾ ਭਾਈ, ਅਸੀਂ ਗਏ ਛੁਡਵਾਵਣ ਭਾਊ ਲਈ, ਆਪਾਂ ਮਾਰਿਆ ਜੀ।
ਕੀ ਮਾਰਿਆ ਨੇ? ਕਾਪਾ ਮਾਰਿਆ। ਕਿੰਨੇ ਬੰਦਿਆਂ ਨੇ ਹਮਲਾ ਕੀਤਾ?
ਹੈਗੇ ਦੋ ਤਿੰਨ ਭਰਾ ਨੇ।
ਮੁੰਡੇ ਹੀ ਨੇ ਸਾਰੇ?
ਉਹਦੀ ਮਾਤਾ ਵੀ ਵਿੱਚੇ ਸੀ।
ਕਾਰਵਾਈ ਹੁਣ ਹੋਣੀ ਚਾਹੀਦੀ ਇਹਨਾਂ ਤੇ?
ਹਾਂਜੀ।
ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਹਮਲਾ ਕੀਤਾ?
ਹਾਂਜੀ, ਹੋਣੀ ਚਾਹੀਦੀ।
ਮੇਰਾ ਨਾਮ ਪਰਮਜੀਤ ਜੇ।
ਹਾਂਜੀ, ਜਿਹੜਾ ਹਮਲਾ ਹੋਇਆ ਕਿੱਥੇ ਹੋਇਆ, ਕਿਵੇਂ ਹੋਇਆ?
ਤੇ ਇੱਥੇ ਪਹਿਲੇ ਤਾਂ ਸਾਡੇ ਮੁੰਡਿਆਂ ਨੇ ਰਾਤੀ ਰੋਕਿਆ ਵੀ ਤੁਸੀਂ ਚਿੱਟਾ ਨਾ ਵੇਚੋ, ਐਵੇਂ ਪਿੰਡ ਦੇ ਮੁੰਡੇ ਜਵਾਨ ਮਰੀ ਜਾਂਦੇ ਆ। ਉਹ ਮੁੰਡੇ ਸਾਡੇ ਮੁੰਡਿਆਂ ਦੇ ਗਲ ਪੈ ਗਿਆ, ਫਿਰ ਵੀ ਵੱਡਿਆਂ ਨੇ ਰੋਕਿਆ ਆ, ਹਟ ਗਏ। ਦੁਪਹਿਰੇ ਸਾਡਾ ਮੁੰਡਾ ਮਾੜਾ ਜਿਹਾ ਬਾਹਰ ਨਿਕਲਿਆ ਚੀਜ਼ ਲੈਣ, ਅਸੀਂ ਅੰਦਰ ਆਪਣੇ ਘਰ, ਪਿਸਟਲ ਲੈ ਕੇ ਮਗਰ ਲੱਗਿਆ। ਸਾਡੇ ਮੁੰਡੇ ਨੇ ਆ ਕੇ ਗੇਟ ਲਾ ਲਿਆ ਤੇ ਆ ਗੇਟ ਭੰਨਣ ਲੱਗ ਪਏ ਨੇ।
ਕੀ ਮੁੰਡੇ ਨਾਲ ਵਿਵਾਦ ਹੋਇਆ ਸੀ ਬਾਹਰ ਜਾ ਕੇ? ਘਰ ਦੇ ਬੂਹੇ ਅੱਗੇ
ਹਾਂਜੀ, ਇੱਥੇ ਗਏ, ਘਰ ਦੇ ਬੂਹੇ ਅੱਗੇ ਦੁਕਾਨ ਤੇ ਚੀਜ਼ ਲੈਣ ਗਿਆ ਜੀ, ਮੰਗਾ ਦ- ਦੁਕਾਨ ਵਾਲਾ, ਉਹਦੇ ਦੁਕਾਨ ਤੇ ਚੀਜ਼ ਲੈਣ ਗਿਆ ਜੀ।
ਹੂੰ। ਉਹ ਬੰਦੇ ਕੌਣ ਸੀ ਜਿਨ੍ਹਾਂ ਨੇ ਆ ਕੇ?
ਤੇ ਉਹ ਫੁੱਲ ਚਿੱਟਾ ਵੇਚ ਰਹੇ ਨੇ।
ਹੂੰ।
ਹਾਂਜੀ, ਨਾਲ ਉਹਨਾਂ ਦੀ ਭੈਣ ਨੇ ਅਮਰਜੀਤ, ਉਹ ਵੀ ਚਿੱਟਾ ਵੇਚਦੀ ਪਈ।
ਹੂੰ।
ਜੇ ਰੋਕਿਆ, ਸਾਡੇ ਦੋ ਪਰਿਵਾਰ ਦੇ ਮੁੰਡੇ ਗਏ ਨੇ, ਤੀਜਾ ਪਿੰਡ 'ਚ ਗਿਆ ਚਿੱਟੇ 'ਚ, ਅੱਠ ਅੱਠ ਦਿਨ ਦੀ ਵਿੱਥ ਪਈ ਹੈ, ਪਰ ਨਹੀਂ ਹਟਦੇ ਪਏ, ਉਲਟਾ ਸਾਡੇ ਗਲ ਪੈਂਦੇ ਪਏ।
ਹੂੰ। ਹੂੰ। ਇਹ ਘਰ ਦੇ ਵਿੱਚ ਹਮਲਾ ਵੀ ਕੀਤਾ ਗਿਆ?
ਹਾਂਜੀ, ਹਮਲਾ ਵੀ ਕੀਤਾ ਗਿਆ ਜੀ।
ਤੁਹਾਡੇ ਜ਼ਖਮੀ ਕੌਣ ਆ?
ਹਾਂਜੀ।
ਤੁਸੀਂ ਜ਼ਖਮੀ ਹੋ?
ਹਾਂਜੀ, ਮੈਂ ਜ਼ਖਮੀ ਆ।
ਕੀ ਮਾਰਿਆ ਗਿਆ?
ਮੇਰੇ ਮੈਂ ਇੱਟ ਮਾਰੀ ਜੇ ਉੱਤੇ, ਉਹ ਇੱਟਾਂ ਕੋਠੇ ਤੇ ਸਾਡਾ ਚਲਾਉਂਦੇ ਰਹੇ।
ਕਿੰਨੀ ਕਿੰਨੀ ਕੁ ਇੱਟਾਂ ਦੀ ਬਰਸਾਤ ਹੋਈ?
ਬਹੁਤ ਜ਼ਿਆਦਾ ਬਰਸਾਤ, ਉੱਪਰ ਕੋਠਾ ਵੀ ਸਾਡਾ ਭਰਿਆ ਪਿਆ ਜੇ ਇੱਟਾਂ ਦਾ।
ਇੰਨੀ ਕੁ ਜ਼ਿਆਦਾ ਇੱਟ ਰੋੜਾ ਚਲਾਇਆ ਗਿਆ?
ਹਾਂਜੀ, ਬਹੁਤ ਜ਼ਿਆਦਾ। ਕਾਪੇ, ਕੁਹਾੜੀਆਂ ਸਭ ਉਹਨਾਂ ਦੇ ਕੋਲ ਸੀ ਜੇ।
ਦਾਖਲ ਹੋਣ ਗਿਆ ਹੂੰ।
ਦਾਖਲ ਹੋਣ ਗਏ ਸਾਨੂੰ ਪੁਲਿਸ ਵਾਲਿਆਂ ਨੇ ਕਿਹਾ ਵੀ ਉਹ ਵੀ ਦਾਖਲ ਹੋ ਗਏ ਨੇ, ਆਪੇ ਸੱਟਾਂ ਮਾਰ ਕੇ, ਤੁਸੀਂ ਨਾ ਜਾਇਆ ਜੇ, ਤੁਹਾਡੇ ਗਲ ਪੈਣਗੇ। ਸਾਨੂੰ ਭਾਈ ਵੀ ਰੱਖਿਆ, ਰਿਪੋਰਟ ਕਰਾਉਣ ਗਏ ਪੁਲਿਸ ਨੇ ਵੀ ਉਹ ਬਹੁਤ ਬੰਦੇ ਫਿਰਦੇ, ਤੁਹਾਨੂੰ ਮਾਰ ਦੇਣਗੇ।
ਹੂੰ। ਹੂੰ।
ਸਾਡੀ ਨੂੰਹ ਘਰ ਇਕੱਲੀ ਸੀ, ਫਿਰ ਇਸ ਕਾਰਨ ਅਸੀਂ ਆ ਗਏ। ਨਾਲ ਮੇਰੀ ਸ਼ੂਗਰ ਵੱਧ ਗਈ ਸੀ, ਇਸ ਕਾਰਨ ਅਸੀਂ ਉੱਥੋਂ ਥਾਣੇ 'ਚ ਲੈ ਕੇ ਛੁੱਟੀ ਆ ਗਏ।
ਕੀ ਮੰਗ ਕੀ ਤੁਹਾਡੀ?
ਹਾਂ, ਮੰਗ ਇਹ ਹੀ ਸਾਨੂੰ ਇਨਸਾਫ ਦਿੱਤਾ ਜੇ। ਮੇਰੇ ਮੁੰਡਿਆਂ ਨੂੰ ਇਹਨਾਂ ਤੋਂ ਬਹੁਤ ਡਰ ਹੈ, ਸੇਵਕ ਤੋਂ।
ਦਿਨ ਦਿਹਾੜੇ ਹੋਇਆ ਸਾਰਾ ਕੁਛ।
ਹਾਂਜੀ।
ਇਹ ਦਿਨ ਦਿਹਾੜੇ ਸਭ ਕੁਝ ਹੋਇਆ?
ਹਾਂ, ਦਿਨ ਦਿਹਾੜੇ ਸਭ ਕੁਛ ਹੋਇਆ। ਦੋ ਵਜੇ ਦਾ ਟਾਈਮ ਹੈ, ਸੌ ਨੰਬਰ ਤੇ ਮੈਂ ਫੋਨ ਵੀ ਕੀਤਾ, ਜੇ ਪੁਲਿਸ ਆਈ ਹੈ ਤੇ ਉਲਟਾ ਮੇਰੀ ਨੂੰਹ ਨਾਲ ਬੋਲ ਕੇ ਗਏ ਨੇ, ਮੇਰੀ ਨੂੰਹ ਨੇ ਬਿਆਨ ਦਿੱਤੇ ਨੇ ਤੇ।
ਠੀਕ।
ਹਾਂਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਕਾਰਵਾਈ ਹੋਣੀ ਚਾਹੀਦੀ।
ਜੀ, ਮੇਰਾ ਨਾਮ ਜਗਸੀਰ ਸਿੰਘ, ਪਿੰਡ ਗੁੰਡੇ।
ਜਗਸੀਰ ਸਿੰਘ, ਜਿਹੜਾ ਇੱਟਾਂ ਰੋੜੇ ਚੱਲੇ ਨੇ, ਹਮਲਾ ਹੋਇਆ, ਕਿਹਨਾਂ ਨੇ ਕੀਤਾ, ਕਿਉਂ?
ਜੀ, ਇਹ ਆਪਣੇ ਫੱਲੂ ਪੁੱਤਰ ਆਮਾ ਜੀਤਾ ਜੀ।
ਕੀ ਵਜ੍ਹਾ ਸੀ ਜਿਹੜਾ ਹਮਲਾ?
ਇਹਨਾਂ ਦੇ ਪਰਸੋਂ ਘਰੇ ਪ੍ਰੋਗਰਾਮ ਕੋਈ ਹੈਗਾ ਸੀ ਦਾ ਤੇ ਮੇਰੇ ਬੇਟੇ ਨੂੰ ਬੁਲਾਇਆ ਸੀ ਆਪ ਇਹਨਾਂ ਮੁੰਡਿਆਂ ਨੇ, ਇਹਨਾਂ ਦੇ ਮੁੰਡਿਆਂ ਨੇ ਬੁਲਾਇਆ ਸੀ ਤੇ ਉਹ ਬੁਲਾਉਣ ਦੇ ਬਾਵਜੂਦ ਇਹ ਕਿਤੇ ਬੋਲ ਬੁਲਾਈਆ ਇਹਨਾਂ ਦਾ ਹੋ ਗਿਆ ਤੇ ਮੈਂ ਇਹਨਾਂ ਦੇ ਘਰੇ ਜਾ ਕੇ ਖੁਦ ਇਹਨਾਂ ਨੂੰ ਆਪ ਸਮਝਾ ਕੇ ਆਇਆ। ਨਾਲ ਪੱਪੂ ਸਰਪੰਚ ਦਾ ਮੁੰਡਾ ਹੈਗਾ ਸੀ ਰਤਨ ਲਾਲ, ਉਹਨੇ ਵੀ ਸਮਝਾਇਆ ਵੀ ਆਪਾਂ ਲੜਨਾ ਨਹੀਂ ਦਾ, ਵੀ ਆਪਾਂ ਬੈਠ ਕੇ ਗੱਲ ਕਰ ਲਵਾਂਗੇ। ਮੈਂ ਅੱਜ ਡਿਊਟੀ ਤੇ ਗਿਆ, ਫਲੱਡ ਸੀਜ਼ਨ ਚੱਲਦਾ ਪਿਆ, ਮੈਂ ਡਿਊਟੀ ਤੇ ਗਿਆ ਤੇ ਡਿਊਟੀ ਦੇ ਮਗਰੋਂ ਮੇਰੇ ਮੇਰੇ ਤਾਏ ਦੇ ਮੁੰਡੇ ਨੇ ਫੋਨ ਕੀਤਾ ਵੀ ਤੇਰੇ ਘਰ ਦੀ ਭੰਨ ਤੋੜ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਤੂੰ ਜਲਦੀ ਜਲਦੀ ਆਇਆ। ਮੈਂ ਆ ਕੇ ਇੱਥੋਂ ਘਰਦਿਆਂ ਨੂੰ ਲੈ ਕੇ ਗਿਆ, ਘਰਦਿਆਂ ਨੂੰ ਐਡਮਿਟ ਕਰਾਉਣ ਲੱਗਾ। ਇੱਕਦਮ ਰਿਪੋਰਟ ਕੀਤੀ ਥਾਣਾ ਸਦਰ ਦੇ ਵਿੱਚ, ਉਹਨਾਂ ਮੈਨੂੰ ਉੱਥੇ ਬਿਠਾਈ ਰੱਖਿਆ ਵੀ ਤੁਹਾਨੂੰ ਤੈਨੂੰ ਵੀ ਨੁਕਸਾਨ ਹੈਗਾ ਵੀ ਉਹ ਬੰਦੇ ਬੜੇ ਆਏ ਪਏ, ਇਹਨਾਂ ਦੇ ਪਿਸਟਲ ਪੁਸਟਲ ਲਈ ਫਿਰਦੇ ਨੇ, ਚਿੱਟਾ ਵੇਚਦੇ ਨੇ, ਗੈਂਗਸਟਰ ਬੰਦੇ ਨੇ, ਨਾਲ ਕਾਪੇ ਕੂਪੇ, ਮੇਰੇ ਘਰ ਦੀ ਬਹੁਤ ਹਾਲਤ ਮਾੜੀ ਕਰ ਦਿੱਤੀ ਏ। ਤੇ ਮੈਨੂੰ ਮੈਨੂੰ ਥਾਣਾ ਸਦਰ ਫਿਰੋਜ਼ਪੁਰ ਨੇ ਵੀ ਰੋਕੀ ਰੱਖਿਆ ਵੀ ਤੂੰ ਇਹ ਨਾ ਜਾ, ਵੀ ਤੇਰਾ ਕੋਈ ਜਾਨ- ਜਾਨੀ ਨੁਕਸਾਨ ਨਾ ਹੋ ਜਾਵੇ। ਤੇ ਮੈਂ ਉਹਨਾਂ ਦੇ ਬਾਵਜੂਦ ਮੈਂ ਸਿਰਫ ਰਿਪੋਰਟ ਕਰਕੇ ਤੇ ਆਪਦੇ ਘਰੇ ਆਇਆ ਹੈਗਾ। ਘਰ ਆਣ ਕੇ ਮੇਰੀ ਨੂੰਹ ਸੀ ਘਰੇ ਇਕੱਲੀ ਹੈਗੀ, ਬੇਟਾ ਮੇਰਾ Piramal Capital Finance Company private company ਦੇ ਵਿੱਚ ਜੌਬ ਕਰਦਾ ਹੈਗਾ ਤੇ ਮੇਰੀ ਨੂੰਹ ਇਕੱਲੀ, ਇਸ ਕਰਕੇ ਮੈਂ ਆਇਆ ਹੈਗਾ ਵੀ ਮੇਰੇ ਘਰ ਤੇ ਮੈਨੂੰ ਦੱਸਿਆ ਵੀ ਤੇਰੇ ਘਰ ਤੇ ਦੁਬਾਰਾ ਫੇਰ ਹਮਲਾ ਕਰਨ ਦੇ, ਤੇ ਮੈਂ ਇਸ ਕਰਕੇ ਆਪਦੇ ਨੂੰਹ ਦੀ ਰਖਵਾਲੀ ਲਈ ਤੇ ਆਪਦੇ ਘਰ ਦੇ ਰਖਵਾਲੀ ਲਈ ਮੈਂ ਇੱਥੇ ਪਹੁੰਚਿਆ ਹੈਗਾ। ਉਹ ਵੀ ਮੈਂ ਪਿੰਡ ਦੇ ਮੋਹਤਬਾਰਾਂ ਨੂੰ ਮੈਂ ਪੁੱਛਿਆ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਤੂੰ ਆ ਜਾ।
ਹੁਣ ਜਿਹੜਾ ਹਮਲਾ ਹੋਇਆ, ਉਹਦੇ ਤੇ ਕੀ ਕਾਰਵਾਈ ਦੀ ਮੰਗ?
ਉਹਦੇ ਜੇ ਮੈਂ ਇਨਸਾਫ ਮੰਗਦਾ, ਮੈਂ ਸਰਕਾਰੀ ਮੁਲਾਜ਼ਮ, ਮੇਰੀ ਫਲੱਡ ਸੀਜ਼ਨ ਡਿਊਟੀ ਚੱਲਦੀ ਪਈ ਹੈ, ਚੌਵੀ ਘੰਟੇ ਡਿਊਟੀ ਮੇਰੀ ਫਲੱਡ ਸੀਜ਼ਨ ਚੱਲਦਾ ਪਿਆ ਤੇ ਮੈਨੂੰ ਬਹੁਤ ਖਤਰਾ ਹੈਗਾ। ਇਹ ਬੰਦੇ ਚਿੱਟੇ ਦਾ ਕੰਮ ਕਰਦੇ, ਚਿੱਟਾ ਵੇਚਦੇ ਹੈਗੇ, ਜੋ ਐਂਟੀ ਫਰੂਟ ਵਾਲੇ ਇਹਨਾਂ ਨੂੰ ਚੱਕ ਕੇ ਲੈ ਕੇ ਜਾਂਦੇ ਨੇ। ਪਿੰਡ ਦੇ ਜਿਹੜੇ ਕੋਲ ਮੋਹਤਬਾਰ ਬੰਦੇ ਨੇ, ਇਹ ਪੈਸਾ ਦੇ ਕੇ ਛੁਡਾ ਲਿਆਂਦੇ। ਕੋਈ ਕਾਨੂੰਨ ਦੀਆਂ ਹਦਾਇਤਾਂ ਮੁਤਾਬਕ ਜੋ ਸ਼੍ਰੀ ਭਗਵੰਤ ਮਾਨ ਜੀ ਭਗਵੰਤ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੀਆਂ ਹੁਕਮਾਂ ਮੁਤਾਬਕ ਵੀ ਕੋਈ ਸਾਡੇ ਪਿੰਡ ਦੇ ਵਿੱਚ ਚਿੱਟਾ ਦ- ਕੋਈ ਇੱਕ ਮਾਮੂਲਾ ਜਿਹਾ ਵੀ ਨਹੀਂ ਬੰਦ ਹੋਇਆ। ਪੈਸਾ ਦਿੰਦੇ ਨੇ, ਬੰਦਾ ਛੁਡਾ ਲਿਆਂਦੇ ਨੇ। ਪਿੰਡ ਦੇ ਮੋਹਤਬਾਰ ਜਿਹੜੇ ਬੰਦੇ ਨੇ ਰਲੇ ਹੋਏ ਨੇ ਉਹਨਾਂ ਨਾਲ ਤੇ ਉਹ ਚਿੱਟਾ ਵਿਕਾ ਰਹੇ ਨੇ। ਤੇ ਚਿੱਟੇ ਦੇ ਬਾਵਜੂਦ ਮੇਰੇ ਦੋ ਚਾਚੇ ਦੇ ਮੁੰਡੇ ਨੇ ਅੱਠਾਂ ਅੱਠਾਂ ਦਿਨ- ਦਿਨਾਂ ਬਾਅਦ ਮੌਤ ਹੋ ਗਈ। ਇੱਕ ਸਾਡੇ ਪਿੰਡ 'ਚ ਭਤੀਜਾ ਲੱਗਦਾ, ਉਹਦੀ ਮੌਤ ਹੋ ਗਈ। ਇਹ ਪਿੰਡ ਨੂੰ, ਕੁੰਡੇ ਪਿੰਡ ਨੂੰ ਕੋਈ ਕਿਸੇ ਤਰ੍ਹਾਂ ਦਾ ਅਸਰ ਨਹੀਂ ਹੋਇਆ, ਇਹਨਾਂ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ।
ਕਾਰਵਾਈ ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਬਿਲਕੁਲ ਜੀ ਫੁੱਲ ਬਟਾ ਫੁੱਲ ਹੋਣੀ ਚਾਹੀਦੀ, ਨਹੀਂ ਤਾਂ ਮੈਂ ਡੀਜੀਪੀ ਨੂੰ ਆਪ ਜਾ ਕੇ ਰਿਕੁਐਸਟ ਕਰਾਂਗਾ।
ਹੁਣ ਮੁੰਡੇ ਤੇ ਗੋਲੀਆਂ ਦੀਆਂ।